ਮੇਰਾ ਛੋਟੀ ਉਮਰ 'ਚ ਹੀ ਵਿਆਹ ਹੋ ਗਿਆ ਸੀ। ਉਦੋਂ ਮੈਨੂੰ ਵਿਆਹ ਦਾ ਇੰਨਾ ਮਤਲਬ ਹੀ ਨਹੀਂ ਪਤਾ ਸੀ। ਅਸੀਂ ਸੱਤ ਭੈਣਾਂ ਸੀ, ਇਸ ਕਰਕੇ ਘਰਦਿਆਂ ਨੇ ਮੇਰਾ ਜਲਦੀ ਵਿਆਹ ਕਰ ਦਿੱਤਾ ਸੀ। ਮੇਰਾ ਘਰ ਵਾਲਾ ਕਾਫੀ ਸੋਹਣਾ ਸੀ, ਪਰ ਮੈਂ ਇੰਨੀ ਜ਼ਿਆਦਾ ਸੋਹਣੀ ਨਹੀਂ ਸੀ। ਪਰ ਸਾਰੇ ਕਹਿੰਦੇ ਸੀ ਕਿ ਵਿਆਹ ਤੋਂ ਬਾਅਦ ਮੈਂ ਕਾਫੀ ਸੋਹਣੀ ਹੋ ਗਈ ਹਾਂ, ਕਿਉਂਕਿ ਮੇਰੇ ਪੇਕੇ ਘਰ 'ਚ ਮੈਨੂੰ ਇੰਨੀ ਸਹੂਲਤ ਨਹੀਂ ਸੀ ਮਿਲਦੀ, ਇੰਨਾ ਕੱਪੜਾ ਲੀੜਾ ਵਧੀਆ ਨਹੀਂ ਮਿਲਦਾ ਸੀ, ਪਰ ਮੇਰੇ ਸਹੁਰੇ ਜਾ ਕੇ ਮੈਨੂੰ ਸਭ ਕੁਝ ਮਿਲਦਾ ਸੀ। ਇਸ ਕਰਕੇ ਮੈਂ ਥੋੜ੍ਹਾ ਸੱਜਣ ਧੱਜਣ ਕਰਕੇ ਸੋਹਣੀ ਲੱਗਦੀ ਸੀ। ਮੇਰੇ ਘਰ ਵਿੱਚ ਜੇਠ ਜਠਾਣੀ ਤੇ ਮੇਰਾ ਘਰ ਵਾਲਾ ਤੇ ਮੇਰੀ ਸੱਸ ਸੀ। ਮੇਰੇ ਸਹੁਰੇ ਦੀ ਡੈਥ ਹੋ ਚੁੱਕੀ ਸੀ। ਮੇਰੀ ਜਠਾਣੀ ਕਾਫੀ ਵੱਡੀ ਉਮਰ ਦੀ ਲੱਗਦੀ ਸੀ, ਪਰ ਮੇਰਾ ਜੇਠ ਉਹਦੇ ਨਾਲੋਂ ਛੋਟਾ ਸੀ। ਇਹ ਗੱਲ ਮੈਨੂੰ ਮੇਰੀ ਸੱਸ ਨੇ ਕਈ ਵਾਰ ਦੱਸੀ ਸੀ ਕਿ ਤੇਰੀ ਜਠਾਣੀ ਤਾਂ ਆਪਣੇ ਘਰ ਵਾਲੇ ਨਾਲੋਂ ਵੱਡੀ ਆ। ਮੇਰੀ ਜਠਾਣੀ ਕਹਿ ਦਿੰਦੀ ਸੀ ਕਿ ਫਿਰ ਕੀ ਹੋ ਗਿਆ ਜੇ ਮੈਂ ਵੱਡੀ ਆ, ਤੁਸੀਂ ਹਰ ਇੱਕ ਕੋਲ ਮੇਰੀਆਂ ਗੱਲਾਂ ਕਰਨ ਲੱਗ ਜਾਂਦੇ ਹੋ। ਮੇਰੀ ਸੱਸ ਵੀ ਥੋੜ੍ਹੀ ਖਰਾਬ ਜਿਹੀ ਸੀ, ਉਹ ਗੱਲ ਨੂੰ ਬੜਾ ਉੱਪਰ ਚੁੱਕਦੀ ਸੀ। ਮੈਂ ਇਹ ਗੱਲ ਹਮੇਸ਼ਾ ਸੋਚਦੀ ਸੀ ਕਿ ਜੇ ਅੱਜ ਉਹਦੇ ਬਾਰੇ ਉਹ ਇੱਦਾਂ ਗੱਲਾਂ ਕਰਦੀ ਆ ਤਾਂ ਕੱਲ੍ਹ ਨੂੰ ਮੇਰੇ ਬਾਰੇ ਵੀ ਕਰੂਗੀ। ਇਸ ਕਰਕੇ ਮੈਂ ਆਪਣੀ ਸੱਸ ਨੂੰ ਜ਼ਿਆਦਾ ਚੰਗਾ ਨਹੀਂ ਮੰਨਦੀ ਸੀ। ਅਸੀਂ ਦੋਵੇਂ ਦਰਾਣੀ ਜਠਾਣੀ ਘਰ 'ਚ ਰਲ ਮਿਲ ਕੇ ਕੰਮ ਕਰ ਲੈਂਦੀਆਂ ਸੀ। ਮੇਰੀ ਜਠਾਣੀ ਥੋੜ੍ਹੀ ਪੜ੍ਹੀ ਲਿਖੀ ਸੀ, ਉਹ ਬੱਚਿਆਂ ਨੂੰ ਟਿਊਸ਼ਨ ਵੀ ਪੜ੍ਹਾ ਦਿੰਦੀ ਸੀ। ਮੈਂ ਕਾਫੀ ਘੱਟ ਪੜ੍ਹੀ ਸੀ, ਜਿਸ ਕਰਕੇ ਮੈਂ ਬੱਚੇ ਨਹੀਂ ਪੜ੍ਹਾ ਸਕਦੀ ਸੀ। ਮੈਂ ਘਰ ਦੇ ਸਾਰੇ ਕੰਮ ਕਰਦੀ ਸੀ। ਮੇਰਾ ਨਾਮ ਹਰਪ੍ਰੀਤ ਆ। ਮੈਨੂੰ ਖਾਣ ਪੀਣ ਦੀਆਂ ਚੀਜ਼ਾਂ ਬਣਾਉਣ ਦਾ ਬੜਾ ਸ਼ੌਂਕ ਸੀ। ਮੈਂ ਸਾਰਿਆਂ ਲਈ ਬੜੇ ਵਧੀਆ ਵਧੀਆ ਖਾਣੇ ਬਣਾਉਂਦੀ ਸੀ, ਕਿਉਂਕਿ ਮੈਨੂੰ ਆਪ ਖਾਣ ਦਾ ਬੜਾ ਰਹਿੰਦਾ ਸੀ। ਇੱਕ ਦਿਨ ਮੈਂ ਚਾਹ ਨਾਲ ਦੁਪਹਿਰ ਦੇ ਟਾਈਮ ਪਕੌੜੇ ਬਣਾ ਲਏ। ਸਾਰਿਆਂ ਨੇ ਮੇਰੀ ਬੜੀ ਤਾਰੀਫ ਕੀਤੀ, ਖਾਸ ਕਰਕੇ ਮੇਰੇ ਜੇਠ ਨੇ ਮੇਰੀ ਬੜੀ ਤਾਰੀਫ ਕੀਤੀ ਤੇ ਉਹ ਕਹਿਣ ਲੱਗਾ, ਮੈਂ ਤੇਰੇ ਹੱਥ ਦੇ ਪਕੌੜੇ ਖਾਇਆ ਕਰਨੇ ਆ, ਤੂੰ ਤਾਂ ਬੜੇ ਸਵਾਦ ਪਕੌੜੇ ਬਣਾਉਂਦੀ ਆ। ਮੈਂ ਬੜੀ ਖੁਸ਼ ਹੋਈ। ਉਹ ਅੰਦਰ ਬੈਠ ਕੇ ਪਕੌੜੇ ਖਾ ਰਿਹਾ ਸੀ। ਮੈਂ ਉਹਨੂੰ ਹੋਰ ਪਕੌੜੇ ਦੇਣ ਲਈ ਜਦੋਂ ਜੇਠ ਦੇ ਕਮਰੇ 'ਚ ਆਉਣ ਲੱਗੀ ਤਾਂ ਮੈਂ ਵੇਖਿਆ ਕਿ ਉਹ ਪਕੌੜੇ ਖਾ ਕੇ ਆਪਣੀ ਘਰ ਵਾਲੀ ਨਾਲ ਮਸਤੀ ਕਰ ਰਿਹਾ ਸੀ। ਮੈਂ ਬਾਹਰ ਹੀ ਰੁਕ ਗਈ ਤੇ ਮੈਂ ਉਹਨਾਂ ਵੱਲ ਖੜ੍ਹ ਕੇ ਵੇਖਣ ਲੱਗੀ। ਮੈਂ ਸੋਚਣ ਲੱਗੀ ਕਿ ਜੇਠ ਤਾਂ ਕਿੰਨਾ ਸੋਹਣਾ ਆ ਤੇ ਮੇਰੀ ਜਠਾਣੀ ਇੰਨੀ ਸੋਹਣੀ ਨਹੀਂ ਆ, ਤੇ ਫਿਰ ਵੀ ਉਹਨੂੰ ਕਿੰਨਾ ਪਿਆਰ ਕਰਦਾ, ਉਹਦੇ ਨਾਲ ਕਿੰਨੀ ਮਸਤੀ ਕਰ ਰਿਹਾ ਆ। ਮੈਂ ਜਦੋਂ ਵੀ ਆਪਣੇ ਘਰ ਵਾਲੇ ਕੋਲ ਬੈਠਦੀ ਸੀ ਤਾਂ ਉਹ ਮੇਰੇ ਨਾਲ ਇੱਦਾਂ ਮਸਤੀ ਨਹੀਂ ਕਰਦਾ ਸੀ, ਜਦ ਕਿ ਮੈਂ ਇਹ ਚੀਜ਼ਾਂ ਨੂੰ ਮਿਸ ਕਰਦੀ ਸੀ। ਜੇਠ ਵੱਲ ਵੇਖ ਕੇ ਮੇਰੇ ਮਨ ਵਿੱਚ ਬੜੇ ਚਾਅ ਜਿਹੇ ਉੱਠ ਜਾਂਦੇ ਸੀ ਕਿ ਕਾਸ਼ ਮੇਰਾ ਘਰ ਵਾਲਾ ਵੀ ਮੇਰੇ ਨਾਲ ਇੱਦਾਂ ਹੀ ਮਸਤੀ ਕਰਦਾ, ਪਰ ਕੀ ਕਰ ਸਕਦੇ ਸੀ, ਹੁਣ ਹਰੇਕ ਬੰਦੇ ਦਾ ਅਲੱਗ-ਅਲੱਗ ਸੁਭਾਅ ਹੁੰਦਾ ਆ। ਫਿਰ ਮੈਂ ਵਾਪਸ ਰਸੋਈ 'ਚ ਆ ਗਈ। ਰਸੋਈ ਵਿੱਚ ਸਾਰੇ ਬਰਤਨ ਸਾਫ਼ ਕਰਕੇ ਫਿਰ ਮੈਂ ਆਪਣੇ ਕਮਰੇ ਵਿੱਚ ਆ ਕੇ ਆਰਾਮ ਕਰਨ ਲੱਗੀ। ਇੰਨੇ ਟਾਈਮ ਤੱਕ ਮੇਰਾ ਘਰ ਵਾਲਾ ਖੇਤੋਂ ਘਰ ਵਾਪਸ ਆ ਗਿਆ ਤੇ ਮੈਂ ਉਹਦਾ ਹੱਥ ਫੜ ਕੇ ਉਹਦੇ ਨਾਲ ਗੱਲਾਂ ਕਰਨਾ ਚਾਹੁੰਦੀ ਸੀ, ਕਿਉਂਕਿ ਹਰੇਕ ਇਸਤਰੀ ਚਾਹੁੰਦੀ ਆ ਕਿ ਉਹਦਾ ਘਰ ਵਾਲਾ ਜਦ ਉਹਦੇ ਕੋਲ ਬੈਠੇ ਤਾਂ ਸਿਰਫ ਉਹਦੇ ਨਾਲ ਹੀ ਗੱਲਾਂ ਕਰੇ, ਪਰ ਉਹ ਮੈਨੂੰ ਉਹ ਚੀਜ਼ ਨਹੀਂ ਦਿੰਦਾ ਸੀ ਜੋ ਮੈਂ ਚਾਹੁੰਦੀ ਸੀ। ਮੈਂ ਉਹਦੇ ਕੋਲੋਂ ਥੋੜ੍ਹਾ ਜਿਹਾ ਟਾਈਮ ਆਪਣੇ ਲਈ ਚਾਹੁੰਦੀ ਸੀ ਜਿਸ ਵਿੱਚ ਉਹ ਸਿਰਫ ਮੇਰੇ ਨਾਲ ਹੀ ਗੱਲਾਂ ਕਰੇ।
ਪਰ ਉਹ ਇਸ ਗੱਲ ਨੂੰ ਨਹੀਂ ਸਮਝਦਾ ਸੀ। ਉਹ ਮੈਨੂੰ ਕਹਿ ਦਿੰਦਾ ਸੀ ਕਿ ਚੱਲ ਸਾਈਡ 'ਤੇ ਹੋ ਕੇ ਬੈਠ, ਆਹ ਕੀ ਕਰੀ ਜਾਨੀ, ਪਾਗਲ ਹੋ ਗਈ ਆਂ, ਕੋਈ ਆ ਜਾਊਗਾ। ਮੈਨੂੰ ਇਸ ਗੱਲ 'ਤੇ ਬੜਾ ਗੁੱਸਾ ਆਉਂਦਾ ਸੀ। ਉਹ ਮੇਰੇ ਨਾਲ ਇਸ ਤਰ੍ਹਾਂ ਰਿਐਕਟ ਕਰਦਾ ਸੀ ਜਿਵੇਂ ਕਿ ਉਹ ਕੋਈ ਬੇਗਾਨਾ ਬੰਦਾ ਹੋਵੇ। ਮੈਂ ਉਹਨੂੰ ਕਈ ਵਾਰ ਕਿਹਾ ਸੀ ਕਿ ਚੰਨ, ਤੁਸੀਂ ਮੇਰੇ ਘਰ ਵਾਲੇ ਹੋ, ਫਿਰ ਕੀ ਹੋਇਆ ਜੇ ਤੁਸੀਂ ਮੇਰਾ ਹੱਥ ਫੜ ਲੋਗੇ? ਪਰ ਫਿਰ ਵੀ ਉਹ ਮੈਨੂੰ ਇਗਨੋਰ ਕਰ ਦਿੰਦਾ ਸੀ। ਉਹ ਆਪਣਾ ਫੋਨ ਲੈ ਕੇ ਫੋਨ 'ਤੇ ਰੀਲਾਂ ਵੇਖਣ ਲੱਗ ਜਾਂਦਾ ਸੀ। ਫਿਰ ਮੈਨੂੰ ਗੁੱਸਾ ਆ ਜਾਂਦਾ ਸੀ ਤੇ ਮੈਂ ਸੜ ਮੱਚ ਕੇ ਸੌਂ ਜਾਂਦੀ ਸੀ। ਜਦੋਂ ਵੀ ਮੈਂ ਆਪਣੇ ਪੇਕੇ ਜਾਂਦੀ ਸੀ ਤਾਂ ਇਹ ਗੱਲ ਮੈਂ ਆਪਣੀ ਭੈਣ ਨਾਲ ਜ਼ਰੂਰ ਕਰਦੀ ਸੀ, ਜੋ ਮੇਰੇ ਨਾਲੋਂ ਛੋਟੀ ਸੀ। ਉਹਦੀ ਮੇਰੇ ਨਾਲ ਜ਼ਿਆਦਾ ਮੱਤ ਮਿਲਦੀ ਸੀ। ਇਹ ਗੱਲ ਮੈਂ ਉਹਦੇ ਨਾਲ ਹਮੇਸ਼ਾ ਸ਼ੇਅਰ ਕਰਦੀ ਸੀ ਕਿ ਮੇਰਾ ਘਰ ਵਾਲਾ ਬੜਾ ਬੋਰਿੰਗ ਆ। ਉਹ ਮੈਨੂੰ ਕਹਿੰਦੀ ਸੀ ਕਿ ਕੋਈ ਗੱਲ ਨਹੀਂ, ਤੂੰ ਉਹਦੇ ਨਾਲ ਪਿਆਰ ਨਾਲ ਪੇਸ਼ ਆਇਆ ਕਰ, ਬਾਕੀ ਹਰ ਇੱਕ ਬੰਦੇ ਦਾ ਅਲੱਗ-ਅਲੱਗ ਸੁਭਾਅ ਹੁੰਦਾ ਆ। ਮੈਂ ਬੜੀਆਂ ਕੋਸ਼ਿਸ਼ਾਂ ਕਰਕੇ ਵੇਖ ਲਈਆਂ ਸੀ, ਮੇਰਾ ਘਰ ਵਾਲਾ ਬਿਲਕੁਲ ਵੀ ਰੋਮਾਂਟਿਕ ਨਹੀਂ ਸੀ। ਇਸ ਗੱਲ ਤੋਂ ਮੈਂ ਬੜੀ ਦੁਖੀ ਸੀ। ਬੇਸ਼ੱਕ ਉਹ ਹਰ ਚੀਜ਼ ਮੈਨੂੰ ਲਿਆ ਕੇ ਦਿੰਦਾ ਸੀ, ਮੇਰੀ ਹਰ ਲੋੜ ਪੂਰੀ ਕਰਦਾ ਸੀ, ਪਰ ਇਸ ਪੱਖੋਂ ਉਹ ਬਿਲਕੁਲ ਹੀ ਢਿੱਲਾ ਸੀ। ਉਹ ਮੇਰੇ ਕੋਲ ਘੱਟ ਹੀ ਬੈਠਦਾ ਸੀ। ਜਦੋਂ ਰਾਤ ਨੂੰ ਮੈਂ ਉਹਦੇ ਨਾਲ ਥੋੜ੍ਹਾ ਜਿਹਾ ਵੀ ਰੋਮਾਂਸ ਕਰਦੀ ਸੀ ਤਾਂ ਉਹ ਬਸ ਬੋਰ ਜਿਹਾ ਹੋ ਜਾਂਦਾ ਸੀ ਤੇ ਜਲਦੀ-ਜਲਦੀ ਸੌਂ ਜਾਂਦਾ ਸੀ। ਫਿਰ ਮੈਨੂੰ ਗੁੱਸਾ ਆ ਜਾਂਦਾ ਸੀ। ਪਰ ਜਦੋਂ ਮੈਂ ਆਪਣੇ ਜੇਠ ਜਠਾਣੀ ਨੂੰ ਇਸ ਤਰ੍ਹਾਂ ਵੇਖਦੀ ਸੀ ਤਾਂ ਮੇਰਾ ਮਨ ਬੜਾ ਖਰਾਬ ਹੁੰਦਾ ਸੀ ਕਿ ਕਾਸ਼ ਮੇਰਾ ਘਰ ਵਾਲਾ ਵੀ ਇਹਦੇ ਵਰਗਾ ਹੁੰਦਾ। ਬਸ ਇਸੇ ਤਰ੍ਹਾਂ ਮੈਂ ਹਰ ਰੋਜ਼ ਉਹਨਾਂ ਵੱਲ ਹੀ ਵੇਖਦੀ ਰਹਿੰਦੀ ਸੀ। ਇੱਕ ਦਿਨ ਮੇਰੇ ਮਨ 'ਚ ਖਿਆਲ ਆਇਆ ਕਿ ਕਿਉਂ ਨਾ ਮੈਂ ਆਪਣੇ ਜੇਠ ਨਾਲ ਆਪਣੇ ਦਿਲ ਦੀ ਰੀਝ ਪੂਰੀ ਕਰ ਲਵਾਂ। ਪਹਿਲਾਂ ਤਾਂ ਲੱਗਦਾ ਸੀ ਕਿ ਇਹ ਸਭ ਗਲਤ ਆ, ਪਰ ਫਿਰ ਸੋਚਿਆ ਮੈਂ ਕੀ ਕਰਾਂ, ਜਦ ਮੈਂ ਵੀ ਆਪਣੇ ਦਿਲ ਦੀ ਰੀਝ ਪੂਰੀ ਕਰਨੀ ਆ ਤਾਂ ਮੈਂ ਕਿਸੇ ਨਾਲ ਤਾਂ ਕਰ ਹੀ ਸਕਦੀ ਆ। ਜਦ ਮੇਰਾ ਘਰ ਵਾਲਾ ਨਹੀਂ ਤਾਂ ਮੇਰੇ ਜੇਠ ਨਾਲ ਸਹੀ। ਇੱਕ ਦਿਨ ਮੇਰੀ ਜਠਾਣੀ ਆਪਣੇ ਪੇਕਿਆਂ ਨੂੰ ਗਈ ਹੋਈ ਸੀ। ਰਾਤ ਦਾ ਟਾਈਮ ਸੀ। ਮੇਰਾ ਘਰ ਵਾਲਾ ਵੀ ਖੇਤ ਕੰਮ ਕਰਨ ਗਿਆ ਹੋਇਆ ਸੀ। ਉਹਨੇ ਉਸ ਦਿਨ ਲੇਟ ਆਉਣਾ ਸੀ। ਮੇਰੇ ਲਈ ਇਹ ਚੰਗਾ ਮੌਕਾ ਸੀ। ਮੈਂ ਆਪਣੀ ਜਠਾਣੀ ਦਾ ਸੂਟ ਪਾ ਕੇ ਉਹਦੇ ਕਮਰੇ ਵਿੱਚ ਚਲੀ ਗਈ। ਥੋੜ੍ਹਾ ਜਿਹਾ ਹਨੇਰਾ ਸੀ। ਮੇਰੇ ਜੇਠ ਦੇ ਖੇਤ ਗਏ ਹੋਏ ਤੋਂ ਮੇਰੀ ਜਠਾਣੀ ਪੇਕਿਆਂ ਨੂੰ ਚਲੀ ਗਈ ਸੀ। ਜਦੋਂ ਮੈਂ ਉਹਦਾ ਸੂਟ ਪਾ ਕੇ ਉਹਦੇ ਕਮਰੇ ਵਿੱਚ ਗਈ ਤੇ ਮੈਂ ਲਾਈਟ ਬੰਦ ਕਰ ਦਿੱਤੀ। ਥੋੜ੍ਹਾ ਜਿਹਾ ਚਾਨਣ ਸੀ, ਜਿਸ ਨਾਲ ਬਸ ਇੰਨਾ ਕੁ ਦਿਖਦਾ ਸੀ ਕਿ ਕੋਈ ਕਮਰੇ ਵਿੱਚ ਹੈਗਾ ਆ। ਜਦੋਂ ਮੇਰਾ ਜੇਠ ਕਮਰੇ ਵਿੱਚ ਆਇਆ ਤੇ ਉਹ ਕਹਿਣ ਲੱਗਾ ਕਿ ਤੂੰ ਤਾਂ ਆਪਣੇ ਪੇਕਿਆਂ ਨੂੰ ਜਾਣਾ ਸੀ, ਤੂੰ ਅਜੇ ਤੱਕ ਗਈ ਨਹੀਂ? ਮੈਂ ਸਿਰ ਹਿਲਾ ਦਿੱਤਾ। ਉਹਨੇ ਮੈਨੂੰ ਪਿੱਛੋਂ ਦੀ ਲੱਕ ਤੋਂ ਫੜ ਲਿਆ ਤੇ ਮੇਰੇ ਨਾਲ ਪਿਆਰ ਕਰਨ ਲੱਗਾ। ਜਦੋਂ ਹੀ ਉਹਨੇ ਮੈਨੂੰ ਟੱਚ ਕੀਤਾ ਤਾਂ ਉਹਦਾ ਸਭ ਕੁਝ ਮੇਰੇ ਨਾਲ ਲੱਗ ਗਿਆ, ਜਿਸ ਨਾਲ ਮੈਨੂੰ ਹੋਰ ਤਰ੍ਹਾਂ ਦੀ ਮਸਤੀ ਚੜ੍ਹ ਗਈ। ਮੈਨੂੰ ਉਹ ਪਲ ਬੜੇ ਵਧੀਆ ਲੱਗ ਰਹੇ ਸੀ। ਉਹਨੂੰ ਬਿਲਕੁਲ ਵੀ ਨਹੀਂ ਪਤਾ ਲੱਗਿਆ ਕਿ ਇਹ ਕੌਣ ਆ। ਜਦੋਂ ਮੈਂ ਉਹਦੇ ਵੱਲ ਮੂੰਹ ਘੁਮਾਇਆ ਤੇ ਉਹ ਕਹਿਣ ਲੱਗਾ, ਸੌਰੀ ਸੌਰੀ, ਮੈਨੂੰ ਲੱਗਾ ਤੇਰੀ ਜਠਾਣੀ ਆ, ਮੈਨੂੰ ਨਹੀਂ ਪਤਾ ਲੱਗਾ ਕਿ ਤੂੰ ਆ, ਮੈਨੂੰ ਮਾਫ਼ ਕਰ ਦੇ। ਮੈਂ ਘੁੱਟ ਕੇ ਉਹਦੀਆਂ ਬਾਹਾਂ 'ਚ ਚਲੀ ਗਈ ਤੇ ਮੈਂ ਇਸ ਪਲ ਦਾ ਆਨੰਦ ਮਾਣਨ ਲੱਗੀ। ਉਹ ਮੇਰੇ 'ਤੇ ਹੈਰਾਨ ਰਹਿ ਗਿਆ। ਉਹ ਮੈਨੂੰ ਆਪਣੇ ਨਾਲੋਂ ਦੂਰ ਕਰ ਰਿਹਾ ਸੀ, ਪਰ ਮੈਂ ਨਹੀਂ ਹੋ ਰਹੀ ਸੀ। ਮੈਂ ਉਹਨੂੰ ਇਸ ਤਰ੍ਹਾਂ ਟੱਚ ਕਰਨ ਲੱਗੀ ਕਿ ਉਹਦਾ ਵੀ ਦਿਮਾਗ ਖਰਾਬ ਹੋ ਗਿਆ ਤੇ ਉਹ ਵੀ ਮੇਰੇ ਨਾਲ ਲਿਪਟ ਗਿਆ। ਫਿਰ ਉਹਨੂੰ ਪਤਾ ਲੱਗ ਗਿਆ ਕਿ ਇਸ ਗੱਲ ਵਿੱਚ ਮੇਰੀ ਰਜ਼ਾਮੰਦੀ ਆ। ਮੈਂ ਹੌਲੀ ਜਿਹੇ ਉਹਦੇ ਕੰਨ 'ਚ ਕਿਹਾ ਕਿ ਜਲਦੀ ਜਲਦੀ ਕੰਮ ਨਿਬੇੜੋ, ਕਿਉਂਕਿ ਤੁਹਾਡਾ ਛੋਟਾ ਭਰਾ ਕੰਮ ਤੋਂ ਆਉਂਦਾ ਹੀ ਹੋਊਗਾ। ਜਦੋਂ ਮੈਂ ਇੰਨੀ ਗੱਲ ਕਹੀ ਤਾਂ ਉਹਨੂੰ ਸਾਫ਼ ਪਤਾ ਲੱਗ ਗਿਆ ਕਿ ਇਸ ਗੱਲ 'ਚ ਮੇਰੀ ਰਜ਼ਾਮੰਦੀ ਆ। ਫਿਰ ਉਹਨੇ ਮੇਰੇ ਨਾਲ ਉਹ ਸਭ ਕਰ ਲਿਆ।
ਅਸੀਂ ਦੋਵਾਂ ਨੇ ਇਸ ਪਲ ਦਾ ਨਜ਼ਾਰਾ ਖੂਬ ਲਿਆ। ਇਹ ਸਭ ਹੋਣ ਤੋਂ ਬਾਅਦ ਜਦ ਮੈਂ ਬਾਹਰ ਗਈ ਤਾਂ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਤੂੰ ਕਿਹੜਾ ਸੂਟ ਪਾਈ ਫਿਰਦੀ ਆ? ਮੈਂ ਕਿਹਾ ਕਿ ਇਹ ਸੂਟ ਮੈਨੂੰ ਵਧੀਆ ਲੱਗਦਾ, ਇਸ ਕਰਕੇ ਮੈਂ ਦੀਦੀ ਦਾ ਸੂਟ ਪਾ ਲਿਆ। ਉਹਨੂੰ ਥੋੜ੍ਹਾ ਅਜੀਬ ਲੱਗਿਆ। ਮੈਨੂੰ ਤਾਂ ਡਰ ਲੱਗਣ ਲੱਗਾ ਕਿ ਕਿਤੇ ਇਹਨੂੰ ਸ਼ੱਕ ਤਾਂ ਨਹੀਂ ਹੋ ਗਿਆ, ਪਰ ਉਹਨੇ ਮੈਨੂੰ ਕਮਰੇ 'ਚੋਂ ਬਾਹਰ ਆਉਂਦੇ ਹੋਏ ਨਹੀਂ ਵੇਖਿਆ ਸੀ। ਇਸ ਗੱਲ ਦਾ ਮੈਂ ਸ਼ੁਕਰ ਕਰਦੀ ਸੀ ਕਿ ਉਹਨੇ ਮੈਨੂੰ ਨਹੀਂ ਵੇਖਿਆ, ਕਿਉਂਕਿ ਉਦੋਂ ਉਹ ਕਿਸੇ ਦੇ ਘਰ ਗਈ ਹੋਈ ਸੀ ਤੇ ਮੈਨੂੰ ਪਤਾ ਸੀ ਕਿ ਅਜੇ ਮੇਰੀ ਸੱਸ ਨੇ ਨਹੀਂ ਆਉਣਾ। ਉਹ ਗੁਆਂਢੀਆਂ ਦੇ ਘਰ ਚਲੀ ਜਾਂਦੀ ਸੀ ਤੇ ਉੱਥੇ ਘੰਟਾ ਘੰਟਾ ਲਾ ਆਉਂਦੀ ਸੀ। ਉਹ ਕੰਮ ਕਰਨ ਦੀ ਮਾਰੀ ਕਿਸੇ ਦੇ ਘਰ ਚਲ ਜਾਂਦੀ ਸੀ। ਮੈਂ ਇਸ ਮੌਕੇ ਦਾ ਫਾਇਦਾ ਚੁੱਕ ਲਿਆ ਸੀ। ਅਗਲੇ ਦਿਨ ਜਦੋਂ ਮੇਰਾ ਜੇਠ ਸਵੇਰ ਦੇ ਟਾਈਮ ਮੇਰੇ ਸਾਹਮਣੇ ਆਇਆ ਤਾਂ ਮੇਰੇ ਵੱਲ ਬੜੇ ਪਿਆਰ ਭਰੀ ਨਜ਼ਰ ਨਾਲ ਵੇਖ ਰਿਹਾ ਸੀ। ਮੈਨੂੰ ਉਹਦੇ ਨਾਲ ਟਾਈਮ ਸਪੈਂਡ ਕਰਕੇ ਬੜਾ ਚੰਗਾ ਲੱਗਿਆ ਸੀ। ਅਸੀਂ ਦੋਵੇਂ ਇੱਕ ਦੂਜੇ ਨਾਲ ਬੜੇ ਖੁਸ਼ ਸੀ। ਹੁਣ ਮੇਰੇ ਜੇਠ ਨੂੰ ਵੀ ਆਪਣੀ ਘਰ ਵਾਲੀ ਨਾਲ ਉਹ ਨਜ਼ਾਰਾ ਨਹੀਂ ਆਉਂਦਾ ਸੀ ਜੋ ਮੇਰੇ ਨਾਲ ਆਉਂਦਾ ਸੀ, ਕਿਉਂਕਿ ਉਹ ਇਹ ਗੱਲਾਂ ਮੈਨੂੰ ਦੱਸਦਾ ਰਹਿੰਦਾ ਸੀ। ਸਾਡਾ ਦੋਵਾਂ ਦਾ ਰਿਸ਼ਤਾ ਬੜਾ ਗੂੜ੍ਹਾ ਹੋ ਗਿਆ ਸੀ। ਅਸੀਂ ਇੱਕ ਦੂਜੇ ਬਿਨਾਂ ਬਿਲਕੁਲ ਵੀ ਨਹੀਂ ਸਾਰਦੇ ਸੀ। ਉਹਦਾ ਨਾਮ ਦੀਪੂ ਸੀ। ਦੀਪੂ ਮੈਨੂੰ ਹਮੇਸ਼ਾ ਕਹਿੰਦਾ ਸੀ ਕਿ ਮੈਂ ਵੀ ਤੈਨੂੰ ਪਿਆਰ ਕਰਨ ਲੱਗ ਗਿਆ, ਤੂੰ ਬਹੁਤ ਸੋਹਣੀ ਆ। ਜਦ ਕਿ ਉਹਦੀ ਘਰ ਵਾਲੀ ਵੀ ਸੋਹਣੀ ਸੀ, ਪਰ ਉਹਨੂੰ ਹੁਣ ਉਹ ਫਿੱਕੀ ਜਿਹੀ ਲੱਗਦੀ ਸੀ। ਜਦੋਂ ਵੀ ਕੋਈ ਘਰ ਨਹੀਂ ਹੁੰਦਾ ਸੀ, ਅਸੀਂ ਇਸ ਮੌਕੇ ਦਾ ਪੂਰਾ ਪੂਰਾ ਫਾਇਦਾ ਚੁੱਕਦੇ ਸੀ। ਜਦੋਂ ਮੇਰੀ ਜਠਾਣੀ ਟਿਊਸ਼ਨ ਪੜ੍ਹਾਉਂਦੀ ਸੀ ਤਾਂ ਅਸੀਂ ਅੰਦਰ ਜਾ ਕੇ ਦੋਵੇਂ ਜਾਣੇ ਇੱਕ ਦੂਜੇ ਨਾਲ ਪਿਆਰ ਕਰਦੇ ਰਹਿੰਦੇ ਸੀ। ਮੇਰਾ ਜੇਠ ਮੈਨੂੰ ਕਈ ਤਰ੍ਹਾਂ ਦੇ ਗਿਫਟ ਵੀ ਲਿਆ ਕੇ ਦਿੰਦਾ ਸੀ। ਹੁਣ ਮੈਂ ਆਪਣੇ ਘਰ ਵਾਲੇ ਨੂੰ ਇਹ ਕੰਮ ਲਈ ਫੋਰਸ ਨਹੀਂ ਕਰਦੀ ਸੀ। ਜੇ ਮੇਰਾ ਘਰ ਵਾਲਾ ਕਦੇ ਮੈਨੂੰ ਇਸ ਕੰਮ ਲਈ ਕਹਿੰਦਾ ਵੀ ਸੀ ਤਾਂ ਮੈਂ ਉਹਦੇ ਕੋਲੋਂ ਦੂਰ ਭੱਜਦੀ ਸੀ, ਕਿਉਂਕਿ ਮੈਨੂੰ ਆਪਣੇ ਘਰ ਵਾਲੇ 'ਚ ਬਿਲਕੁਲ ਵੀ ਇੰਟਰਸਟ ਨਹੀਂ ਰਿਹਾ ਸੀ। ਹੁਣ ਬਸ ਸਾਰਾ ਦਿਨ ਮੇਰੀ ਨਜ਼ਰ ਮੇਰੇ ਜੇਠ 'ਚ ਰਹਿੰਦੀ ਸੀ। ਇੱਕ ਦਿਨ ਅਸੀਂ ਮੇਰੀ ਸੱਸ ਦੇ ਭਤੀਜੇ ਦੇ ਵਿਆਹ 'ਤੇ ਗਏ। ਉੱਥੇ ਇੱਕ ਮੁੰਡਾ ਬਾਰ-ਬਾਰ ਮੇਰੇ ਵੱਲ ਵੇਖ ਰਿਹਾ ਸੀ। ਉਹ ਬੜਾ ਗੱਭਰੂ ਜਵਾਨ ਸੀ। ਮੇਰੇ ਜੇਠ ਨੂੰ ਇਸ ਗੱਲ ਦਾ ਪਤਾ ਲੱਗ ਗਿਆ। ਉਹਨੇ ਜਾ ਕੇ ਉਸ ਮੁੰਡੇ ਦੇ ਮੂੰਹ 'ਤੇ ਥੱਪੜ ਮਾਰਿਆ। ਉਹ ਮੁੰਡਾ ਅੱਗੋਂ ਕਹਿੰਦਾ ਕਿ ਤੂੰ ਮੇਰੇ ਥੱਪੜ ਕਿਉਂ ਮਾਰਿਆ? ਤਾਂ ਮੇਰਾ ਜੇਠ ਦੀਪੂ ਕਹਿੰਦਾ ਕਿ ਤੂੰ ਸਾਡੇ ਘਰ ਦੀਆਂ ਔਰਤਾਂ ਵੱਲ ਵੇਖਦਾ। ਉਹ ਮੁੰਡੇ ਨੇ ਸ਼ਰੇਆਮ ਹੀ ਮੂੰਹ 'ਤੇ ਕਹਿ ਦਿੱਤਾ ਕਿ ਉਹ ਕਿਹੜੀ ਤੇਰੀ ਘਰ ਵਾਲੀ ਆ ਜੋ ਤੂੰ ਇੰਨਾ ਗੁੱਸਾ ਕਰਦਾ ਆ। ਇਸ ਗੱਲ ਨੂੰ ਲੈ ਕੇ ਬੜਾ ਹੰਗਾਮਾ ਹੋਇਆ। ਹੌਲੀ-ਹੌਲੀ ਸਿਆਣਿਆਂ ਬੰਦਿਆਂ ਨੇ ਇਸ ਗੱਲ ਨੂੰ ਟਿਕਾ ਦਿੱਤਾ। ਮੇਰਾ ਜੇਠ ਮੈਨੂੰ ਕਹਿਣ ਲੱਗਾ ਕਿ ਜੇ ਇੱਦਾਂ ਦੀ ਕੋਈ ਗੱਲ ਹੋਈ ਕਿ ਤੂੰ ਉਹਦੇ ਨਾਲ ਗੱਲ ਕਰਦੀ ਵੇਖੀ ਤਾਂ ਵੇਖੀ ਤੇਰਾ ਕੀ ਬਣਨਾ ਆ, ਤੂੰ ਹੁਣ ਸਿਰਫ ਮੇਰੀ ਆ। ਉਹ ਮੁੰਡੇ ਦੀ ਜਵਾਨੀ ਵੇਖ ਕੇ ਮੇਰਾ ਮਨ ਥੋੜ੍ਹਾ ਪਿਘਲ ਰਿਹਾ ਸੀ, ਪਰ ਜੇਠ ਤੋਂ ਡਰਦੇ ਹੋਏ ਮੈਂ ਉਹਦੇ ਵੱਲ ਨਹੀਂ ਵੇਖ ਰਹੀ ਸੀ। ਸਾਰੇ ਵਿਆਹ 'ਚ ਮੁੰਡਾ ਮੇਰੇ ਵੱਲ ਵੇਖ ਰਿਹਾ ਸੀ। ਉਹ ਮੁੰਡਾ ਸ਼ਾਇਦ ਕੁਆਰਾ ਸੀ। ਮੇਰਾ ਦਿਲ ਕਰਦਾ ਸੀ ਕਿ ਕਿਵੇਂ ਨਾ ਕਿਵੇਂ ਮੈਂ ਉਸ ਮੁੰਡੇ ਦਾ ਨੰਬਰ ਲੈ ਲਵਾਂ, ਕਿਉਂਕਿ ਉਹਦੀ ਜਵਾਨੀ ਵੇਖ ਕੇ ਮੇਰਾ ਮਨ ਬਦਲ ਗਿਆ ਸੀ। ਇਸ ਕਰਕੇ ਮੈਂ ਉਹਦੇ ਨਾਲ ਵੀ ਰਿਸ਼ਤਾ ਬਣਾਉਣ ਲਈ ਤਿਆਰ ਹੋ ਗਈ ਸੀ। ਪਰ ਜੇਠ ਨੇ ਮੇਰੇ 'ਤੇ ਇੰਨੀ ਨਜ਼ਰ ਰੱਖੀ ਕਿ ਮੈਂ ਉਹਦਾ ਨੰਬਰ ਨਾ ਲੈ ਸਕੀ। ਹੁਣ ਵਿਆਹ ਵੀ ਹੋ ਗਿਆ ਸੀ ਤੇ ਵਿਆਹ ਤੋਂ ਅਗਲੇ ਦਿਨ ਅਸੀਂ ਆਪਣੇ ਪਿੰਡ ਜਾਣਾ ਸੀ। ਉਦੋਂ ਵੀ ਉਹ ਮੁੰਡਾ ਉੱਥੇ ਹੀ ਸੀ। ਮੈਂ ਕਿਵੇਂ ਨਾ ਕਿਵੇਂ ਕਰਕੇ ਉਹਦਾ ਨੰਬਰ ਲੈਣਾ ਹੀ ਚਾਹੁੰਦੀ ਸੀ, ਪਰ ਮੇਰਾ ਜੇਠ ਇੰਨਾ ਕੱਬਾ ਸੀ ਕਿ ਉਹਨੇ ਮੇਰੇ 'ਤੇ ਬੜੀ ਗਹਿਰੀ ਨਜ਼ਰ ਰੱਖੀ, ਕਿਉਂਕਿ ਉਹਨੂੰ ਵੀ ਸ਼ਾਇਦ ਮੇਰੇ 'ਤੇ ਯਕੀਨ ਨਹੀਂ ਸੀ।
ਉਹ ਮੁੰਡੇ ਨੇ ਬੜੀ ਚਲਾਕੀ ਨਾਲ ਮੈਨੂੰ ਨੰਬਰ ਦੇ ਦਿੱਤਾ। ਉਹਨੇ ਸਾਡੇ ਕੱਪੜਿਆਂ ਵਾਲੇ ਬੈਗ 'ਤੇ ਆਪਣਾ ਨੰਬਰ ਲਿਖ ਦਿੱਤਾ। ਮੈਂ ਉਹਦੇ ਵੱਲ ਵੇਖ ਰਹੀ ਸੀ। ਮੈਂ ਵੀ ਥੋੜ੍ਹਾ ਜਿਹਾ ਮੁਸਕਰਾ ਦਿੱਤਾ, ਜਿਸ ਨਾਲ ਉਹਦਾ ਹੌਸਲਾ ਬੁਲੰਦ ਹੋ ਗਿਆ। ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਵੀ ਮੇਰੇ ਨਾਲ ਰਿਸ਼ਤਾ ਬਣਾਉਣਾ ਚਾਹੁੰਦੀ ਆ। ਹੁਣ ਅਸੀਂ ਪਿੰਡ ਆ ਗਏ ਸੀ। ਮੈਂ ਜਲਦੀ ਜਲਦੀ ਬੈਗ ਤੋਂ ਨੰਬਰ ਆਪਣੇ ਮੋਬਾਈਲ 'ਚ ਸੇਵ ਕਰ ਲਿਆ ਸੀ ਤੇ ਬੈਗ ਉੱਤੋਂ ਨੰਬਰ ਕੱਟ ਦਿੱਤਾ ਸੀ ਤਾਂ ਕਿ ਮੇਰਾ ਜੇਠ ਨਾ ਵੇਖ ਸਕੇ। ਸਾਰੀ ਰਾਤ ਮੈਂ ਉਸ ਮੁੰਡੇ ਬਾਰੇ ਸੋਚਦੀ ਰਹੀ, ਕਿਉਂਕਿ ਉਸ ਮੁੰਡੇ ਦਾ ਸਰੀਰ ਬੜਾ ਸੋਹਣਾ ਸੀ। ਇੱਦਾਂ ਲੱਗਦਾ ਸੀ ਜਿਵੇਂ ਉਹ ਮੁੰਡਾ ਕਬੱਡੀ ਦਾ ਪਲੇਅਰ ਹੋਵੇ। ਉਹਦੀ ਜਵਾਨੀ ਦਾ ਆਨੰਦ ਮੈਂ ਵੀ ਲੈਣਾ ਚਾਹੁੰਦੀ ਸੀ। ਇਸ ਕਰਕੇ ਮੈਂ ਅੱਧੀ ਰਾਤ ਨੂੰ ਉਹਨੂੰ ਫੋਨ ਕਰ ਲਿਆ। ਉਹਨੇ ਵੀ ਇੱਕ ਬੈਲ 'ਤੇ ਹੀ ਫੋਨ ਚੁੱਕ ਲਿਆ, ਜਿਵੇਂ ਉਹ ਮੇਰੇ ਫੋਨ ਦਾ ਹੀ ਵੇਟ ਕਰਦਾ ਹੋਵੇ। ਮੈਂ ਉਹਨੂੰ ਕਿਹਾ ਕਿ ਤੁਸੀਂ ਮੇਰੇ ਫੋਨ ਦਾ ਹੀ ਵੇਟ ਕਰਦੇ ਸੀ? ਉਹ ਕਹਿਣ ਲੱਗਾ, ਹਾਂ, ਬਸ ਮੈਂ ਤੁਹਾਡੇ ਬਾਰੇ ਹੀ ਸੋਚੀ ਜਾਂਦਾ ਸੀ ਤੇ ਮੈਨੂੰ ਪੂਰਾ ਯਕੀਨ ਸੀ ਕਿ ਤੁਸੀਂ ਮੈਨੂੰ ਜਲਦੀ ਹੀ ਫੋਨ ਕਰੋਗੇ। ਉਹ ਮੈਨੂੰ ਪੁੱਛਣ ਲੱਗਾ ਕਿ ਉਹ ਤੁਹਾਡਾ ਕੀ ਲੱਗਦਾ ਸੀ? ਤਾਂ ਮੈਂ ਉਹਨੂੰ ਦੱਸਿਆ ਕਿ ਉਹ ਮੇਰਾ ਜੇਠ ਆ। ਉਹ ਕਹਿਣ ਲੱਗਾ ਕਿ ਉਹ ਤੁਹਾਡੇ ਲਈ ਬੜਾ ਤੜਫ ਰਿਹਾ ਸੀ, ਜਿਵੇਂ ਉਹ ਤੁਹਾਡਾ ਘਰ ਵਾਲਾ ਹੋਵੇ। ਤਾਂ ਮੈਂ ਕਿਹਾ, ਲੈ, ਮੈਂ ਉਹਨਾਂ ਦੇ ਘਰ ਦੀ ਔਰਤ ਹਾਂ, ਇਸ ਕਰਕੇ ਉਹ ਤੜਫ ਰਿਹਾ ਸੀ ਕਿ ਸਾਡੇ ਘਰ ਦੀਆਂ ਔਰਤਾਂ ਵੱਲ ਕੋਈ ਨਾ ਵੇਖੇ। ਸਾਡੀ ਸਾਰੀ ਰਾਤ ਗੱਲ ਚੱਲਦੀ ਰਹੀ, ਕਿਉਂਕਿ ਮੇਰਾ ਘਰ ਵਾਲਾ ਸ਼ਰਾਬ ਪੀਂਦਾ ਸੀ। ਉਹ ਤਾਂ ਸ਼ਰਾਬ ਪੀ ਕੇ ਬਸ ਸੌਂ ਜਾਂਦਾ ਸੀ, ਉਹਨੂੰ ਕੋਈ ਸੁਰਤ ਨਹੀਂ ਰਹਿੰਦੀ ਸੀ। ਇਸ ਗੱਲ ਦਾ ਮੈਨੂੰ ਬੜਾ ਫਾਇਦਾ ਸੀ ਕਿ ਉਹ ਮੁੜ ਕੇ ਉੱਠਦਾ ਨਹੀਂ ਸੀ। ਬਸ ਇੱਕ ਵਾਰ ਸੌਂ ਜਾਂਦਾ ਸੀ ਤਾਂ ਮੁੜ ਕੇ ਸਵੇਰ ਨੂੰ ਹੀ ਉੱਠਦਾ ਸੀ, ਕਿਉਂਕਿ ਉਹਨੂੰ ਸ਼ਰਾਬ ਦਾ ਨਸ਼ਾ ਚੜ੍ਹ ਜਾਂਦਾ ਸੀ। ਹੁਣ ਮੇਰੀ ਗੱਲ ਉਸ ਮੁੰਡੇ ਨਾਲ ਹੀ ਹੁੰਦੀ ਰਹਿੰਦੀ ਸੀ। ਉਸ ਮੁੰਡੇ ਦਾ ਨਾਮ ਵਿੱਕੀ ਸੀ। ਦੀਪੂ ਇਸ ਗੱਲ ਤੋਂ ਬੜਾ ਖਿਝਦਾ ਸੀ, ਕਿਉਂਕਿ ਹੁਣ ਮੈਂ ਉਹਦੇ ਜ਼ਿਆਦਾ ਨੇੜੇ ਨਾ ਲੱਗਦੀ ਸੀ। ਇੱਕ ਦਿਨ ਮੈਂ ਤੇ ਵਿੱਕੀ ਨੇ ਪਲਾਨ ਬਣਾਇਆ ਕਿ ਰਾਤ ਨੂੰ ਮੈਂ ਆਪਣੇ ਘਰ ਵਾਲੇ ਨੂੰ ਨੀਂਦ ਦੀਆਂ ਗੋਲੀਆਂ ਪਾ ਦੂੰਗੀ ਤੇ ਵਿੱਕੀ ਮੈਨੂੰ ਮਿਲਣ ਰਾਤ ਨੂੰ ਮੇਰੇ ਕਮਰੇ ਵਿੱਚ ਹੀ ਆ ਜਾਊਗਾ। ਵਿੱਕੀ ਮੈਨੂੰ ਕਹਿਣ ਲੱਗਾ ਕਿ ਮੈਂ ਤੈਨੂੰ ਨੀਂਦ ਦੀਆਂ ਗੋਲੀਆਂ ਤਾਂ ਫੜਾ ਦੂੰਗਾ, ਪਰ ਤੂੰ ਸਾਰੇ ਪਰਿਵਾਰ ਨੂੰ ਗੋਲੀਆਂ ਪਾ ਦੇ, ਕਿਉਂਕਿ ਤੇਰਾ ਜੇਠ ਬੜਾ ਕੱਬਾ ਆ, ਮੈਨੂੰ ਨਹੀਂ ਲੱਗਦਾ ਉਹ ਕੋਈ ਰਾਤ ਨੂੰ ਸੌਂਦਾ ਹੋਊਗਾ, ਇਸ ਕਰਕੇ ਮੈਂ ਕੋਈ ਰਿਸਕ ਨਹੀਂ ਲੈਣਾ, ਤੂੰ ਬਸ ਸਾਰੇ ਪਰਿਵਾਰ ਨੂੰ ਗੋਲੀਆਂ ਪਾ ਦੇ। ਵਿੱਕੀ ਦਿਨੇ ਹੀ ਸਾਡੇ ਘਰ ਦੇ ਅੱਗੇ ਗੋਲੀਆਂ ਸੁੱਟ ਗਿਆ ਤੇ ਮੈਂ ਰਾਤ ਨੂੰ ਸਾਰੇ ਪਰਿਵਾਰ ਨੂੰ ਨੀਂਦ ਦੀਆਂ ਗੋਲੀਆਂ ਪਾ ਦਿੱਤੀਆਂ। ਵਿੱਕੀ ਦਾ ਪਿੰਡ ਸਾਡੇ ਨਾਲੋਂ ਥੋੜ੍ਹਾ ਦੂਰ ਸੀ, ਪਰ ਉਹਦੀ ਰਿਸ਼ਤੇਦਾਰੀ ਸਾਡੇ ਪਿੰਡ ਦੇ ਬਿਲਕੁਲ ਨਾਲ ਸੀ, ਜਿਸ ਕਰਕੇ ਉਹ ਰਾਤ ਨੂੰ ਉੱਥੇ ਰਹਿ ਪਿਆ ਤੇ ਰਾਤ ਨੂੰ ਮੈਨੂੰ ਮਿਲਣ ਆ ਗਿਆ। ਵਿੱਕੀ ਨੇ ਮੇਰੀ ਉਹ ਰਾਤ ਬੜੀ ਹਸੀਨ ਬਣਾ ਦਿੱਤੀ, ਕਿਉਂਕਿ ਜਿਸ ਗੱਲ ਦੀ ਮੈਂ ਭੁੱਖੀ ਸੀ ਉਹ ਤਾਂ ਉਹਨੇ ਮੇਰੀ ਪੂਰੀ ਕਰ ਦਿੱਤੀ। ਉਹਨੇ ਮੈਨੂੰ ਇੰਨਾ ਕੁ ਜ਼ਿਆਦਾ ਖੁਸ਼ ਕਰ ਦਿੱਤਾ ਕਿ ਮੈਂ ਉਹਦੇ 'ਤੇ ਪੂਰਾ ਹੀ ਖੁਸ਼ ਹੋ ਗਈ। ਵਿੱਕੀ ਇੱਕ ਨੌਜਵਾਨ ਮੁੰਡਾ ਸੀ। ਮੇਰਾ ਛੋਟੀ ਉਮਰ 'ਚ ਵਿਆਹ ਹੋਣ ਕਰਕੇ ਮੇਰੀ ਉਮਰ ਵੀ ਜ਼ਿਆਦਾ ਨਹੀਂ ਸੀ। ਮੇਰਾ ਉਹਦੇ ਨਾਲ ਮਨ ਮਿਲ ਗਿਆ ਤੇ ਹੁਣ ਬਸ ਮੈਨੂੰ ਵਿੱਕੀ ਨਾਲ ਹੀ ਮਜ਼ਾ ਆਉਂਦਾ ਸੀ। ਹੁਣ ਮੈਂ ਦੀਪੂ ਦੇ ਜ਼ਿਆਦਾ ਨੇੜੇ ਨਹੀਂ ਲੱਗਦੀ ਸੀ। ਕਦੇ-ਕਦੇ ਮੈਂ ਦੀਪੂ ਨਾਲ ਟਾਈਮ ਬਿਤਾ ਲੈਂਦੀ ਸੀ ਤਾਂ ਕਿ ਉਹਨੂੰ ਮੇਰੇ 'ਤੇ ਸ਼ੱਕ ਨਾ ਹੋਵੇ ਤੇ ਉਹ ਕਿਸੇ ਨੂੰ ਨਾ ਦੱਸ ਦੇਵੇ। ਪਰ ਦੀਪੂ ਨੂੰ ਇਸ ਗੱਲ ਦਾ ਬਿਲਕੁਲ ਵੀ ਨਹੀਂ ਪਤਾ ਸੀ ਕਿ ਮੈਂ ਵਿੱਕੀ ਦਾ ਨੰਬਰ ਲੈ ਲਿਆ ਤੇ ਹੁਣ ਸਾਡੇ ਦੋਵਾਂ ਦੀ ਗੱਲਬਾਤ ਵੀ ਚੱਲਦੀ ਆ ਤੇ ਅਸੀਂ ਦੋਵੇਂ ਮਿਲਦੇ ਵੀ ਆ। ਜਦੋਂ ਮੈਂ ਆਪਣੇ ਪੇਕੇ ਘਰ ਜਾਂਦੀ ਸੀ ਤਾਂ ਮੈਂ ਵਿੱਕੀ ਨਾਲ ਦੋ ਦੋ ਦਿਨ ਰਾਤਾਂ ਰਹਿ ਆਉਂਦੀ ਸੀ, ਕਿਉਂਕਿ ਮੈਂ ਆਪਣੇ ਪੇਕੇ ਘਰ ਹਫ਼ਤੇ ਲਈ ਜਾਂਦੀ ਸੀ, ਪਰ ਮੈਂ ਵਿੱਕੀ ਨਾਲ ਚਲੀ ਜਾਂਦੀ ਸੀ। ਵਿੱਕੀ ਮੈਨੂੰ ਆਪਣੇ ਦੋਸਤ ਦੇ ਘਰ ਲੈ ਜਾਂਦਾ ਸੀ। ਉਹਦੇ ਦੋਸਤ ਦੇ ਘਰ ਉਹਦੀ ਘਰ ਵਾਲੀ ਤੋਂ ਇਲਾਵਾ ਹੋਰ ਕੋਈ ਨਹੀਂ ਸੀ। ਉਹ ਸਾਨੂੰ ਮਿਲਣ ਦੇ ਦਿੰਦੇ ਸੀ।
ਜਿਸ ਕਰਕੇ ਅਸੀਂ ਦੋਵੇਂ ਉਹਨਾਂ ਦੇ ਘਰ ਟਾਈਮ ਸਪੈਂਡ ਕਰਦੇ ਸੀ। ਵਿੱਕੀ ਮੈਨੂੰ ਬੜਾ ਖੁਸ਼ ਕਰ ਦਿੰਦਾ ਸੀ। ਹੁਣ ਮੇਰਾ ਦਿਲ ਕਰਦਾ ਸੀ ਕਿ ਮੈਂ ਵਿੱਕੀ ਨਾਲ ਹੀ ਵਿਆਹ ਕਰਵਾ ਲਵਾਂ। ਘਰ ਕਿਸੇ ਨੂੰ ਨਹੀਂ ਪਤਾ ਲੱਗਦਾ ਸੀ। ਸਾਰੇ ਘਰਦਿਆਂ ਨੂੰ ਇਹ ਹੁੰਦਾ ਸੀ ਕਿ ਮੈਂ ਆਪਣੇ ਪੇਕੇ ਘਰ ਰਹਿਣ ਲਈ ਗਈ ਹੋਈ ਹਾਂ, ਪਰ ਮੈਂ ਆਪਣੇ ਪੇਕੇ ਘਰ ਤਾਂ ਇੱਕ ਦੋ ਦਿਨ ਹੀ ਰਹਿੰਦੀ ਸੀ, ਬਾਕੀ ਦਿਨ ਤਾਂ ਮੈਂ ਬਾਹਰ ਵਿੱਕੀ ਨਾਲ ਹੀ ਰਹਿੰਦੀ ਸੀ। ਮੇਰੇ ਜੇਠ ਨੂੰ ਵੀ ਇਸ ਗੱਲ ਦਾ ਬਿਲਕੁਲ ਨਹੀਂ ਪਤਾ ਸੀ। ਉਹ ਮੈਨੂੰ ਫੋਨ ਕਰਕੇ ਕਹਿੰਦਾ ਰਹਿੰਦਾ ਸੀ ਕਿ ਮੈਂ ਤੇਰੇ ਬਿਨਾਂ ਬੜਾ ਔਖਾ ਹੋਇਆ, ਤੂੰ ਜਲਦੀ ਵਾਪਸ ਆ ਜਾ। ਮੈਂ ਉਹਨੂੰ ਕਹਿੰਦੀ ਸੀ ਕਿ ਤੇਰੇ ਕੋਲ ਤੇਰੀ ਘਰਵਾਲੀ ਤਾਂ ਹੈਗੀ ਆ, ਤਾਂ ਉਹ ਕਹਿੰਦਾ ਸੀ ਕਿ ਹੁਣ ਉਹਦੇ ਨਾਲ ਕਿੱਥੇ ਨਜ਼ਾਰਾ ਆਉਂਦਾ ਜੋ ਤੇਰੇ ਨਾਲ ਆਉਂਦਾ ਆ, ਹੁਣ ਤਾਂ ਬਸ ਤੇਰੀ ਹੀ ਲੱਤ ਲੱਗ ਗਈ ਆ, ਤੂੰ ਛੇਤੀ ਵਾਪਸ ਆ ਜਾ। ਇੱਕ ਦਿਨ ਵਿੱਕੀ ਮੈਨੂੰ ਪੁੱਛਣ ਲੱਗਾ ਕਿ ਇਹ ਕੌਣ ਆ? ਮੈਂ ਉਹਨੂੰ ਕਹਿ ਦਿੰਦੀ ਸੀ ਕਿ ਇਹ ਮੇਰਾ ਘਰ ਵਾਲਾ ਆ, ਜਦ ਕਿ ਉਹਨੂੰ ਨਹੀਂ ਪਤਾ ਸੀ ਕਿ ਇਹ ਮੇਰਾ ਜੇਠ ਆ ਤੇ ਮੈਂ ਆਪਣੇ ਜੇਠ ਨਾਲ ਵੀ ਇਹ ਕੁਝ ਕਰਦੀ ਆ। ਇੱਕ ਦਿਨ ਰਾਤ ਨੂੰ ਵਿੱਕੀ ਮੈਨੂੰ ਮਿਲਣ ਆਇਆ। ਉਸ ਦਿਨ ਮੈਂ ਸਿਰਫ ਆਪਣੇ ਘਰ ਵਾਲੇ ਨੂੰ ਨੀਂਦ ਦੀਆਂ ਗੋਲੀਆਂ ਪਾਈਆਂ ਸੀ, ਜਿਸ ਕਰਕੇ ਮੇਰਾ ਜੇਠ ਉੱਠ ਗਿਆ। ਉਹਨੇ ਵਿੱਕੀ ਨੂੰ ਫੜ ਲਿਆ ਤੇ ਉਹਨੇ ਪਛਾਣ ਲਿਆ ਕਿ ਇਹ ਉਹੀ ਮੁੰਡਾ ਆ। ਉਹਨੇ ਸਾਰੇ ਘਰ ਵਿੱਚ ਰੌਲਾ ਪਾ ਦਿੱਤਾ ਕਿਉਂਕਿ ਉਹਨੂੰ ਬੜਾ ਗੁੱਸਾ ਆ ਗਿਆ ਸੀ। ਉਹ ਮੈਨੂੰ ਸਿਰਫ ਆਪਣੇ ਨਾਲ ਵੇਖਣਾ ਚਾਹੁੰਦਾ ਸੀ। ਜਦੋਂ ਘਰ ਵਿੱਚ ਰੌਲਾ ਪੈ ਗਿਆ ਤਾਂ ਮੈਂ ਕਹਿਣ ਲੱਗੀ ਕਿ ਚੋਰ ਆ ਗਿਆ, ਚੋਰ ਆ ਗਿਆ। ਮੇਰਾ ਜੇਠ ਕਹਿਣ ਲੱਗਾ ਕਿ ਕੋਈ ਚੋਰ ਨਹੀਂ ਆ, ਇਹਦਾ ਆਸ਼ਿਕ ਆ, ਇਹਨੂੰ ਮਿਲਣ ਆਇਆ ਸੀ। ਇਹ ਗੱਲ ਸੁਣ ਕੇ ਮੇਰੇ ਘਰ ਵਾਲੇ ਨੇ ਆਪਣੇ ਭਰਾ ਨੂੰ ਕਿਹਾ ਕਿ ਵੀਰੇ, ਬੇਸ਼ੱਕ ਤੂੰ ਮੇਰੇ ਤੋਂ ਵੱਡਾ ਆ, ਪਰ ਤੇਰਾ ਕੋਈ ਹੱਕ ਨਹੀਂ ਬਣਦਾ ਕਿ ਤੂੰ ਮੇਰੀ ਘਰਵਾਲੀ ਤੇ ਇਸ ਤਰ੍ਹਾਂ ਦਾ ਇਲਜ਼ਾਮ ਲਗਾਵੇਂ। ਕੀ ਪਤਾ ਤੇਰੀ ਘਰਵਾਲੀ ਨੂੰ ਮਿਲਣ ਆਇਆ ਹੋਵੇ। ਕਿਉਂਕਿ ਮੇਰਾ ਘਰ ਵਾਲਾ ਮੇਰੇ ਤੇ ਬੜਾ ਯਕੀਨ ਕਰਦਾ ਸੀ, ਉਹਨੂੰ ਬਿਲਕੁਲ ਹੀ ਮੇਰੇ ਤੇ ਸ਼ੱਕ ਨਹੀਂ ਸੀ। ਮੈਂ ਵੀ ਰੋਣ ਲੱਗ ਪਈ। ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਇਸ ਘਰ ਵਿੱਚ ਇੱਕ ਮਿੰਟ ਵੀ ਨਹੀਂ ਰਹਿਣਾ, ਇਹਨੇ ਮੇਰੇ ਤੇ ਇਲਜ਼ਾਮ ਲਗਾ ਦਿੱਤਾ। ਉਹਨਾਂ ਨੇ ਸਭ ਨੇ ਵਿੱਕੀ ਨੂੰ ਪੁੱਛਿਆ ਕਿ ਤੂੰ ਕੀ ਕਰਨ ਆਇਆ ਸੀ? ਤਾਂ ਵਿੱਕੀ ਕਹਿਣ ਲੱਗਾ ਕਿ ਮੈਂ ਤਾਂ ਇਹਦੇ ਪਿੱਛੇ ਆਇਆ ਸੀ, ਮੈਂ ਇਹਨੂੰ ਪਾਉਣਾ ਚਾਹੁੰਦਾ, ਪਰ ਅਜੇ ਤੱਕ ਸਾਡੀ ਕੋਈ ਗੱਲਬਾਤ ਨਹੀਂ ਆ, ਇਹ ਬੰਦਾ ਐਵੇਂ ਇਲਜ਼ਾਮ ਲਗਾਈ ਜਾਂਦਾ ਆ। ਇਹ ਸੁਣ ਕੇ ਮੇਰਾ ਘਰ ਵਾਲਾ ਖੁਸ਼ ਹੋ ਗਿਆ ਕਿ ਮੇਰੀ ਘਰ ਵਾਲੀ ਸਹੀ ਆ, ਉਹਨੇ ਮੈਨੂੰ ਬਚਾ ਲਿਆ। ਪਰ ਘਰਦਿਆਂ ਨੇ ਵਿੱਕੀ ਨੂੰ ਕੁੱਟ-ਕੁੱਟ ਕੇ ਉਹਦਾ ਬੁਰਾ ਹਾਲ ਕਰ ਦਿੱਤਾ, ਕਿਉਂਕਿ ਮੇਰੇ ਘਰ ਵਾਲੇ ਨੂੰ ਉਹਦੇ ਤੇ ਬੜਾ ਗੁੱਸਾ ਆ ਗਿਆ ਸੀ। ਮੇਰੇ ਜੇਠ ਨੂੰ ਸਾਰੀ ਸੱਚਾਈ ਦਾ ਪਤਾ ਲੱਗ ਗਿਆ ਸੀ। ਉਹਨੂੰ ਪਤਾ ਸੀ ਕਿ ਜੇ ਮੈਂ ਉਹਨੂੰ ਬੁਲਾਇਆ ਤਾਂ ਹੀ ਉਹ ਸਾਡੇ ਘਰ ਆਇਆ, ਇੱਦਾਂ ਕੋਈ ਕਿਸੇ ਦੇ ਘਰ ਨਹੀਂ ਆਉਂਦਾ। ਪਰ ਮੇਰੇ ਘਰ ਵਾਲੇ ਨੂੰ ਮੇਰੇ ਤੇ ਬੜਾ ਯਕੀਨ ਸੀ। ਉਹਨੇ ਮੇਰੇ ਜੇਠ ਦੀ ਕਿਸੇ ਗੱਲ ਤੇ ਯਕੀਨ ਨਾ ਕੀਤਾ, ਸਗੋਂ ਉਹ ਮੇਰੇ ਜੇਠ ਨਾਲ ਗੁੱਸੇ ਹੋ ਗਿਆ। ਮੈਂ ਇਸ ਗੱਲ ਦਾ ਸ਼ੁਕਰ ਕੀਤਾ ਕਿ ਮੇਰਾ ਘਰ ਵਾਲਾ ਮੇਰੇ ਤੇ ਯਕੀਨ ਕਰਦਾ ਆ। ਫਿਰ ਮੇਰੀ ਸੱਸ ਕਹਿਣ ਲੱਗੀ ਕਿ ਪਿੰਡ 'ਚ ਬੜੀ ਬਦਨਾਮੀ ਹੋ ਜਾਣੀ ਆ, ਜਿਵੇਂ ਮਰਜ਼ੀ ਇਹ ਮੁੰਡਾ ਘਰ ਆਇਆ ਸੀ, ਇਹ ਗੱਲ ਬਾਅਦ ਵਿੱਚ ਵੇਖਾਂਗੇ, ਪਰ ਤੁਸੀਂ ਇਹਨੂੰ ਛੱਡ ਦਿਓ ਇਸ ਤੋਂ ਪਹਿਲਾਂ ਕਿ ਲੋਕਾਂ ਨੂੰ ਇਸ ਗੱਲ ਦਾ ਪਤਾ ਲੱਗੇ, ਕਿਉਂਕਿ ਘਰ ਦੀਆਂ ਨੌਹਾਂ ਧੀਆਂ ਕੋਲ ਇਸ ਤਰ੍ਹਾਂ ਮੁੰਡੇ ਆਉਂਦੇ ਚੰਗੇ ਨਹੀਂ ਲੱਗਦੇ, ਆਪਣੀ ਬਦਨਾਮੀ ਹੋ ਜਾਣੀ ਆ। ਮੇਰੀ ਸੱਸ ਨੂੰ ਵੀ ਮੇਰੇ ਤੇ ਸ਼ੱਕ ਪੈ ਗਿਆ ਸੀ। ਅਗਲੇ ਦਿਨ ਜਦੋਂ ਵਿੱਕੀ ਨੂੰ ਮੈਂ ਫੋਨ ਕੀਤਾ, ਵਿੱਕੀ ਮੈਨੂੰ ਬੋਲਣ ਲੱਗਾ ਤੇ ਮੈਨੂੰ ਕਹਿੰਦਾ, ਤੂੰ ਤਾਂ ਮੇਰੇ ਹੱਡ ਹੀ ਭਨਾ ਛੱਡੇ ਨੇ, ਹੁਣ ਮੈਂ ਇਸ ਤੋਂ ਬਾਅਦ ਤੇਰੇ ਕੋਲ ਨਹੀਂ ਆਉਣਾ। ਮੈਂ ਕਿਹਾ, ਲੈ ਜੇ ਤੂੰ ਪਿਆਰ ਕਰਦਾ ਫਿਰ ਤਾਂ ਤੂੰ ਮੇਰੇ ਕੋਲ ਜ਼ਰੂਰ ਆਏਂਗਾ, ਨਾਲੇ ਤੂੰ ਤਾਂ ਇੱਕ ਵਾਰ ਕੁੱਟ ਖਾ ਕੇ ਹੀ ਡਰ ਗਿਆ। ਉਹ ਕਹਿਣ ਲੱਗਾ ਕਿ ਠੰਡ ਦਾ ਮੌਸਮ ਸੀ, ਮੈਨੂੰ ਪਤਾ ਮੇਰੇ ਹੱਡ ਕਿੰਨੇ ਦੁਖਦੇ ਆ, ਤੂੰ ਤਾਂ ਆਰਾਮ ਨਾਲ ਘਰ ਬੈਠੀ ਬੋਲੀ ਜਾਂਦੀ ਆ।
ਚੱਲ ਕੁੱਟ ਤਾਂ ਜਿਹੜੀ ਪੈਣੀ ਸੀ ਪੈ ਗਈ ਆ, ਉੱਪਰ ਦੀ ਜਿਹੜੀ ਮੇਰੀ ਬਦਨਾਮੀ ਰਿਸ਼ਤੇਦਾਰੀ 'ਚ ਹੋ ਜਾਣੀ ਸੀ ਉਹ ਵੱਖਰੀ ਸੀ। ਇਹ ਤਾਂ ਤੇਰੀ ਸੱਸ ਦਾ ਭਲਾ ਹੋਵੇ ਜਿਹਨੇ ਕਹਿ ਦਿੱਤਾ ਕਿ ਇਹਨੂੰ ਛੱਡ ਦਿਓ। ਮੇਰੀ ਸੱਸ ਹੁਣ ਮੇਰੇ ਤੇ ਬੜੀ ਨਜ਼ਰ ਰੱਖਦੀ ਸੀ ਕਿਉਂਕਿ ਉਹਨੂੰ ਮੇਰੇ ਤੇ ਸ਼ੱਕ ਸੀ, ਕਿਉਂਕਿ ਉੱਥੇ ਵੀ ਉਹ ਮੁੰਡਾ ਮੇਰੇ ਵੱਲ ਵੇਖਦਾ ਸੀ ਤੇ ਉਹਨੂੰ ਮੇਰੇ ਤੇ ਪੂਰਾ ਸ਼ੱਕ ਸੀ ਕਿ ਇਹਨੇ ਉਹਨੂੰ ਘਰ ਬੁਲਾਇਆ ਹੋਣਾ। ਹੁਣ ਮੈਂ ਬੜਾ ਬਚ ਕੇ ਰਹਿੰਦੀ ਸੀ। ਇੱਕ ਦਿਨ ਫਿਰ ਮੈਂ ਵਿੱਕੀ ਨੂੰ ਘਰ ਆਉਣ ਲਈ ਕਿਹਾ, ਪਰ ਵਿੱਕੀ ਨਾ ਮੰਨਿਆ। ਪਰ ਮੇਰਾ ਬੜਾ ਦਿਲ ਕਰਦਾ ਸੀ ਕਿ ਮੈਂ ਵਿੱਕੀ ਨੂੰ ਮਿਲਾਂ। ਹੁਣ ਮੇਰਾ ਘਰ ਵਾਲਾ ਵੀ ਮੇਰੇ ਜੇਠ ਨੂੰ ਬੁਲਾਉਣੋਂ ਛੱਡ ਗਿਆ ਸੀ। ਇਸ ਗੱਲ ਦਾ ਮੇਰੇ ਲਈ ਬਹੁਤ ਫਾਇਦਾ ਸੀ ਕਿਉਂਕਿ ਉਹਨੂੰ ਇਸ ਗੱਲ ਦਾ ਬੜਾ ਗੁੱਸਾ ਲੱਗਿਆ ਸੀ ਕਿ ਮੇਰੀ ਘਰ ਵਾਲੀ 'ਤੇ ਇਹਨੇ ਇਲਜ਼ਾਮ ਲਗਾ ਦਿੱਤਾ, ਕਿਉਂਕਿ ਮੇਰੇ ਘਰ ਵਾਲੇ ਨੂੰ ਮੇਰੇ 'ਤੇ ਬਿਲਕੁਲ ਵੀ ਸ਼ੱਕ ਨਹੀਂ ਸੀ। ਜਦੋਂ ਵਿੱਕੀ ਨੇ ਆਉਣ ਤੋਂ ਮਨਾ ਕਰ ਦਿੱਤਾ, ਫਿਰ ਮੈਂ ਉਹਨੂੰ ਬਾਹਰ ਸ਼ਹਿਰ ਹੋਟਲ 'ਚ ਆਉਣ ਲਈ ਕਿਹਾ ਤਾਂ ਵਿੱਕੀ ਹੋਟਲ 'ਚ ਆਉਣ ਲਈ ਤਿਆਰ ਹੋ ਗਿਆ। ਮੈਂ ਕਿਸੇ ਚੀਜ਼ ਲੈਣ ਦੇ ਬਹਾਨੇ ਸ਼ਹਿਰ ਗਈ। ਮੇਰੇ ਜੇਠ ਨੂੰ ਪਤਾ ਸੀ ਕਿ ਮੈਂ ਸ਼ਹਿਰ ਨੂੰ ਗਈ, ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ। ਮੇਰਾ ਜੇਠ ਚੋਰੀ-ਚੋਰੀ ਮੇਰੇ ਪਿੱਛੇ ਸਾਰੇ ਘਰਦਿਆਂ ਨੂੰ ਲੈ ਕੇ ਹੋਟਲ ਤੱਕ ਆ ਗਿਆ ਸੀ ਤੇ ਜਦੋਂ ਮੈਂ ਤੇ ਵਿੱਕੀ ਹੋਟਲ 'ਚ ਜਾਣ ਲੱਗੇ ਤਾਂ ਮੇਰੇ ਘਰ ਵਾਲੇ ਨੇ ਪਿੱਛੋਂ ਦੀ ਮੇਰੀ ਗੁੱਤ ਫੜ ਲਈ ਤੇ ਮੈਨੂੰ ਕਹਿਣ ਲੱਗਾ, ਕਿੱਧਰ ਚੱਲੀ ਆਂ ਬੇਸ਼ਰਮ ਔਰਤੇ? ਮੈਂ ਤਾਂ ਸਮਝਦਾ ਸੀ ਕਿ ਮੇਰਾ ਭਰਾ ਤੈਨੂੰ ਬਦਨਾਮ ਕਰਨ ਤੇ ਤੁਲਿਆ, ਪਰ ਮੈਨੂੰ ਕੀ ਪਤਾ ਸੀ ਕਿ ਉਹ ਸਹੀ ਆ। ਉਹਨੇ ਮੈਨੂੰ ਉੱਥੇ ਹੀ ਕੁੱਟਣਾ ਸ਼ੁਰੂ ਕਰ ਦਿੱਤਾ। ਮੈਂ ਬੜਾ ਰੋ ਰਹੀ ਸੀ ਕਿਉਂਕਿ ਉਹਨੇ ਮੈਨੂੰ ਬੜਾ ਜ਼ੋਰ-ਜ਼ੋਰ ਨਾਲ ਚਪੇੜਾਂ ਮਾਰੀਆਂ ਤੇ ਉੱਥੇ ਮੇਰੀ ਸਾਰਿਆਂ ਸਾਹਮਣੇ ਬੇਇੱਜ਼ਤੀ ਵੀ ਹੋ ਗਈ। ਵਿੱਕੀ ਤਾਂ ਜਲਦੀ-ਜਲਦੀ ਉੱਥੋਂ ਭੱਜ ਗਿਆ ਕਿਉਂਕਿ ਲੋਕ ਉੱਥੇ ਵੀਡੀਓ ਬਣਾਉਣ ਲੱਗ ਗਏ ਸੀ। ਮੇਰੀ ਤਾਂ ਬੜੀ ਬਦਨਾਮੀ ਹੋ ਗਈ। ਮੇਰਾ ਘਰ ਵਾਲਾ ਕਹਿਣ ਲੱਗਾ ਕਿ ਇੱਥੋਂ ਹੀ ਸਿੱਧਾ ਇਹਨੂੰ ਪੇਕੇ ਭੇਜਦੇ ਆਂ, ਇਹਨੂੰ ਹੁਣ ਘਰ ਨਹੀਂ ਵੜਨ ਦੇਣਾ। ਮੇਰੀ ਸੱਸ ਤੇ ਮੇਰੀ ਜਠਾਣੀ ਬੜਾ ਕਹਿ ਰਹੀਆਂ ਸੀ ਕਿ ਘਰ ਜਾ ਕੇ ਗੱਲ ਕਰਾਂਗੇ, ਪਰ ਮੇਰਾ ਘਰ ਵਾਲਾ ਨਾ ਮੰਨਿਆ। ਉਹਨੇ ਉੱਥੋਂ ਹੀ ਮੇਰੇ ਪੇਕਿਆਂ ਨੂੰ ਫੋਨ ਕਰ ਦਿੱਤਾ ਤੇ ਮੇਰੇ ਪੇਕਿਆਂ ਤੋਂ ਮੰਮੀ ਡੈਡੀ ਸਿੱਧਾ ਉੱਥੇ ਆ ਗਏ। ਮੈਂ ਆਪਣੇ ਮੰਮੀ ਡੈਡੀ ਅੱਗੇ ਬੜੀ ਸੱਚੀ ਬਣ ਰਹੀ ਸੀ ਕਿ ਨਹੀਂ, ਇਹ ਝੂਠ ਬੋਲ ਰਹੇ ਨੇ, ਪਰ ਸਾਰਿਆਂ ਨੇ ਕਹਿ ਦਿੱਤਾ ਕਿ ਇਹ ਸੱਚ ਆ, ਇਹ ਇੱਥੇ ਕਿਸੇ ਮੁੰਡੇ ਨੂੰ ਮਿਲਣ ਆਈ ਸੀ। ਮੇਰੇ ਡੈਡੀ ਨੇ ਵੀ ਉੱਥੇ ਮੇਰੇ ਥੱਪੜ ਲਾਏ ਤੇ ਮੈਨੂੰ ਕਹਿਣ ਲੱਗੇ ਕਿ ਇੱਦਾਂ ਦਾ ਕੁਝ ਕਰਨ ਤੋਂ ਪਹਿਲਾਂ ਇੱਕ ਵਾਰ ਸਾਡੇ ਬਾਰੇ ਸੋਚ ਲੈਂਦੀ, ਤੂੰ ਤਾਂ ਸਾਡੀ ਵੀ ਇੱਜ਼ਤ ਮਿੱਟੀ 'ਚ ਮਿਲਾ ਦਿੱਤੀ ਆ। ਮੈਨੂੰ ਡੈਡੀ ਨੇ ਸਾਫ਼ ਮਨਾ ਕਰ ਦਿੱਤਾ ਕਿ ਅਸੀਂ ਵੀ ਇਹਨੂੰ ਘਰ ਨਹੀਂ ਲੈ ਕੇ ਜਾਣਾ। ਮੈਂ ਉੱਥੇ ਬੜਾ ਰੋ ਰਹੀ ਸੀ ਤੇ ਮੈਂ ਆਪਣੇ ਕੀਤੇ ਤੇ ਬੜਾ ਪਛਤਾ ਰਹੀ ਸੀ ਕਿਉਂਕਿ ਮੇਰੇ ਸਹੁਰਿਆਂ ਨੇ ਮੈਨੂੰ ਨਾਲ ਲੈ ਕੇ ਜਾਣ ਤੋਂ ਮਨਾ ਕਰ ਦਿੱਤਾ ਤੇ ਮੇਰੇ ਘਰਦਿਆਂ ਨੇ ਵੀ ਮੈਨੂੰ ਘਰ ਜਾਣ ਤੋਂ ਮਨਾ ਕਰ ਦਿੱਤਾ ਸੀ। ਮੈਂ ਤਾਂ ਕਦੇ ਬੱਚੇ ਬਾਰੇ ਵੀ ਨਹੀਂ ਸੋਚਿਆ ਸੀ। ਜੇ ਮੇਰੇ ਬੱਚਾ ਹੁੰਦਾ ਤਾਂ ਮੇਰੇ ਸਹੁਰੇ ਮੇਰੇ ਬੱਚੇ ਲਈ ਹੀ ਮੈਨੂੰ ਆਪਣੇ ਨਾਲ ਲੈ ਜਾਂਦੇ, ਪਰ ਉਹਨਾਂ ਨੇ ਮੈਨੂੰ ਮਨਾ ਕਰ ਦਿੱਤਾ। ਮੈਂ ਤਾਂ ਬਸ ਹੋਰ ਹੀ ਕੰਮ ਕਰਦੀ ਰਹੀ, ਆਪਣਾ ਪਰਿਵਾਰ ਬਣਾਉਣਾ ਤਾਂ ਕਦੇ ਸੋਚਿਆ ਹੀ ਨਹੀਂ। ਮੈਂ ਹਮੇਸ਼ਾ ਇਹ ਸੋਚਦੀ ਸੀ ਕਿ ਮੈਂ ਅਜੇ ਬੱਚੀ ਹਾਂ, ਮੈਂ ਅਜੇ ਬੱਚਾ ਨਹੀਂ ਲੈਣਾ, ਪਰ ਜੇ ਬੱਚਾ ਹੁੰਦਾ ਤਾਂ ਅੱਜ ਉਹਦੇ ਕਰਕੇ ਮੈਂ ਘਰ ਚਲੀ ਜਾਣਾ ਸੀ। ਮੇਰੇ ਸਹੁਰਿਆਂ ਨੇ ਵੀ ਮੈਨੂੰ ਉੱਥੇ ਹੀ ਛੱਡ ਦਿੱਤਾ ਤੇ ਮੇਰੇ ਪੇਕਿਆਂ ਨੇ ਵੀ, ਮੈਂ ਤਾਂ ਉੱਥੇ ਹੀ ਖੜ੍ਹੀ ਰਹਿ ਗਈ। ਫਿਰ ਮੈਂ ਵਿੱਕੀ ਨੂੰ ਫੋਨ ਕੀਤਾ ਤੇ ਮੈਂ ਵਿੱਕੀ ਨੂੰ ਕਿਹਾ ਕਿ ਮੇਰੇ ਨਾਲ ਇਸ ਤਰ੍ਹਾਂ ਹੋ ਗਿਆ ਤੇ ਵਿੱਕੀ ਕਹਿਣ ਲੱਗਾ ਕਿ ਮੈਂ ਇਹਦੇ 'ਚ ਕੀ ਕਰ ਸਕਦਾ ਹਾਂ, ਤੂੰ ਆਪਣੀ ਮੰਮੀ ਨੂੰ ਮਨਾ ਲਾ, ਉਹ ਤੈਨੂੰ ਆਪਣੇ ਨਾਲ ਲੈ ਜਾਊਗੀ, ਕਿਉਂਕਿ ਮਾਵਾਂ ਦਾ ਦਿਲ ਬੜਾ ਵੱਡਾ ਹੁੰਦਾ। ਮੇਰੀ ਮੰਮੀ ਨੇ ਤਾਂ ਉੱਥੇ ਡੈਡੀ ਨੂੰ ਬੜਾ ਕਿਹਾ ਸੀ ਕਿ ਚੱਲ ਕੋਈ ਗੱਲ ਨਹੀਂ, ਇੱਕ ਵਾਰ ਕੁੜੀ ਨੂੰ ਘਰ ਤਾਂ ਲੈ ਕੇ ਜਾਂਦੇ ਹਾਂ, ਪਰ ਡੈਡੀ ਨਹੀਂ ਮੰਨੇ ਕਿਉਂਕਿ ਮੇਰੇ ਡੈਡੀ ਬੜੇ ਗੁੱਸੇ ਵਾਲੇ ਆ। ਉਹਨਾਂ ਨੇ ਜੋ ਗੱਲ ਕਹਿ ਦਿੱਤੀ ਕਹਿ ਦਿੱਤੀ।
ਵਿੱਕੀ ਨੇ ਵੀ ਮੈਨੂੰ ਆਪਣੇ ਨਾਲ ਲੈ ਕੇ ਜਾਣ ਤੋਂ ਮਨਾ ਕਰ ਦਿੱਤਾ। ਵਿੱਕੀ ਮੈਨੂੰ ਕਹਿਣ ਲੱਗਾ ਕਿ ਕਿਸੇ ਰਿਸ਼ਤੇਦਾਰ ਦੇ ਘਰ ਚਲੀ ਜਾ। ਮੈਂ ਵਿੱਕੀ ਨੂੰ ਕਿਹਾ ਕਿ ਮੈਂ ਤੈਨੂੰ ਪਿਆਰ ਕਰਦੀ ਹਾਂ, ਤੂੰ ਮੈਨੂੰ ਆਪਣੇ ਘਰ ਲੈ ਕੇ ਜਾ, ਤੇਰੇ ਕਰਕੇ ਮੇਰਾ ਘਰ ਟੁੱਟ ਗਿਆ। ਪਰ ਵਿੱਕੀ ਨੇ ਮੈਨੂੰ ਕੋਰੀ ਨਾਂਹ ਕਰ ਦਿੱਤੀ। ਵਿੱਕੀ ਕਹਿਣ ਲੱਗਾ ਕਿ ਮੇਰੇ ਘਰ ਦੋ ਭੈਣਾਂ ਕੁਆਰੀਆਂ ਨੇ ਜੋ ਅਜੇ ਵਿਆਹੁਣ ਵਾਲੀਆਂ ਨੇ, ਜੇ ਮੈਂ ਤੈਨੂੰ ਆਪਣੇ ਘਰ ਲੈ ਗਿਆ ਤਾਂ ਉਹਨਾਂ 'ਤੇ ਕੀ ਅਸਰ ਪੈਣਾ, ਇਸ ਕਰਕੇ ਮੈਂ ਤੈਨੂੰ ਆਪਣੇ ਘਰ ਨਹੀਂ ਲਿਜਾ ਸਕਦਾ, ਤੂੰ ਆਪਣਾ ਟਿਕਾਣਾ ਆਪ ਲੱਭ ਲਾ। ਹੁਣ ਮੈਨੂੰ ਕੁਝ ਵੀ ਸਮਝ ਨਹੀਂ ਲੱਗ ਰਿਹਾ ਸੀ ਕਿ ਮੈਂ ਕੀ ਕਰਾਂ। ਜਦੋਂ ਮੈਂ ਦੁਬਾਰਾ ਵਿੱਕੀ ਨੂੰ ਫੋਨ ਲਾਇਆ ਤਾਂ ਵਿੱਕੀ ਨੇ ਆਪਣਾ ਨੰਬਰ ਹੀ ਬੰਦ ਕਰ ਲਿਆ। ਮੈਂ ਉੱਥੇ ਬੈਠ ਕੇ ਰੋ ਰਹੀ ਸੀ ਤਾਂ ਉੱਥੇ ਮੇਰੀ ਮੰਮੀ ਆ ਗਈ ਤੇ ਉਹ ਮੈਨੂੰ ਕਹਿਣ ਲੱਗੀ ਕਿ ਤੂੰ ਗਲਤੀ ਤਾਂ ਬਹੁਤ ਵੱਡੀ ਕੀਤੀ ਆ, ਮੈਂ ਤਾਂ ਕਦੇ ਸੋਚਿਆ ਨਹੀਂ ਸੀ ਕਿ ਤੂੰ ਇੱਦਾਂ ਦਾ ਕੁਝ ਕਰੇਂਗੀ, ਕਿਉਂਕਿ ਤੈਨੂੰ ਇੱਕ ਵਾਰ ਸਾਡੇ ਬਾਰੇ ਜ਼ਰੂਰ ਸੋਚਣਾ ਚਾਹੀਦਾ ਸੀ। ਮੰਮੀ ਨਾਲ ਮੇਰੀ ਭੈਣ ਵੀ ਸੀ। ਮੰਮੀ ਮੈਨੂੰ ਕਹਿਣ ਲੱਗੀ, ਜੇ ਮੈਂ ਤੈਨੂੰ ਘਰ ਲੈ ਕੇ ਗਈ ਤਾਂ ਸ਼ਾਇਦ ਤੇਰੇ ਪਿਓ ਨੇ ਮੈਨੂੰ ਵੀ ਘਰੋਂ ਬਾਹਰ ਕਰ ਦੇਣਾ, ਇਸ ਕਰਕੇ ਮੈਂ ਚੱਲ ਤੈਨੂੰ ਤੇਰੀ ਮਾਸੀ ਦੇ ਘਰ ਛੱਡ ਦਿੰਨੀ ਆ, ਪਰ ਤੇਰੀ ਮਾਸੀ ਨੂੰ ਸੱਚ ਨਹੀਂ ਦੱਸਣਾ, ਉਹਨੂੰ ਸਿਰਫ ਇਹੀ ਕਹਿਣਾ ਕਿ ਤੈਨੂੰ ਤੇਰੇ ਸਹੁਰਿਆਂ ਨੇ ਘਰੋਂ ਕੱਢ ਦਿੱਤਾ ਆ। ਮਾਸੀ ਦੇ ਘਰ ਸਿਰਫ ਮਾਸੀ ਰਹਿੰਦੀ ਸੀ, ਮਾਸੜ ਦੀ ਡੈਥ ਹੋਈ ਸੀ ਤੇ ਮਾਸੀ ਦੇ ਦੋਨੇ ਜਵਾਕ ਬਾਹਰ ਕੈਨੇਡਾ 'ਚ ਸੈੱਟ ਸੀ। ਹੁਣ ਮੈਂ ਮਾਸੀ ਦੇ ਘਰ ਰਹਿ ਰਹੀ ਹਾਂ। ਹੌਲੀ ਹੌਲੀ ਮਾਸੀ ਨੂੰ ਵੀ ਮੇਰੀ ਸੱਚਾਈ ਪਤਾ ਲੱਗ ਗਈ ਸੀ, ਪਰ ਫਿਰ ਵੀ ਮਾਸੀ ਨੇ ਮੇਰੇ 'ਤੇ ਤਰਸ ਕਰਕੇ ਮੈਨੂੰ ਆਪਣੇ ਘਰ ਰੱਖ ਲਿਆ। ਮੈਂ ਆਪਣੇ ਕੀਤੇ 'ਤੇ ਬੜਾ ਪਛਤਾ ਰਹੀ ਹਾਂ। ਮੈਂ ਆਪਣੇ ਹੱਥੀਂ ਆਪਣਾ ਘਰ ਖਰਾਬ ਕਰ ਲਿਆ। ਮੇਰਾ ਘਰ ਵਾਲਾ ਮੇਰੇ 'ਤੇ ਕਿੰਨਾ ਯਕੀਨ ਕਰਦਾ ਸੀ, ਪਰ ਮੈਂ ਉਹਦਾ ਯਕੀਨ ਤੋੜ ਦਿੱਤਾ। ਮੈਂ ਮਾਸੀ ਦੇ ਘਰ ਸਾਰਾ ਕੰਮ ਕਰਦੀ ਹਾਂ ਤੇ ਮਾਸੀ ਦੀ ਸੇਵਾ ਕਰਦੀ ਹਾਂ। ਮੈਂ ਸੁਣਿਆ ਮੇਰੇ ਘਰ ਵਾਲੇ ਨੇ ਦੂਜਾ ਵਿਆਹ ਵੀ ਕਰਵਾ ਲਿਆ ਤੇ ਉਹਦੇ ਤਾਂ ਬੱਚੇ ਵੀ ਹੋ ਗਏ। ਮੈਂ ਇਕੱਲੀ ਰਹਿ ਗਈ। ਮੈਨੂੰ ਉੱਥੇ ਆ ਕੇ ਮੰਮੀ ਮਿਲ ਜਾਂਦੀ ਆ, ਪਰ ਡੈਡੀ ਨੇ ਉਸ ਤੋਂ ਬਾਅਦ ਮੈਨੂੰ ਕਦੇ ਵੀ ਨਹੀਂ ਬੁਲਾਇਆ। ਬਸ ਮਾਸੀ ਕਰਕੇ ਮੇਰਾ ਟਾਈਮ ਪਾਸ ਹੋ ਰਿਹਾ, ਨਹੀਂ ਤਾਂ ਮੇਰਾ ਬਹੁਤ ਔਖਾ ਹੋ ਜਾਣਾ ਸੀ। ਹੁਣ ਮੈਂ ਸਾਰੀ ਜ਼ਿੰਦਗੀ ਮਾਸੀ ਦੇ ਘਰ ਹੀ ਗੁਜ਼ਾਰਾਂਗੀ, ਕਿਉਂਕਿ ਮੇਰੇ ਨਾਲ ਕੋਈ ਵੀ ਵਿਆਹ ਕਰਾਉਣ ਲਈ ਤਿਆਰ ਨਹੀਂ ਆ। ਜਿੱਥੇ ਵੀ ਮਾਸੀ ਮੇਰੇ ਲਈ ਰਿਸ਼ਤਾ ਵੇਖਦੀ ਸੀ, ਉੱਥੇ ਹੀ ਅਗਲੇ ਨੂੰ ਪਹਿਲਾਂ ਮੇਰੀ ਗੱਲ ਦਾ ਪਤਾ ਲੱਗ ਜਾਂਦਾ, ਜਿਸ ਕਰਕੇ ਮੇਰਾ ਵਿਆਹ ਕਿਤੇ ਵੀ ਸਿਰੇ ਨਹੀਂ ਚੜ੍ਹ ਰਿਹਾ। ਬਸ ਮੈਂ ਹੁਣ ਮਾਸੀ ਜੋਗੀ ਹੀ ਰਹਿ ਗਈ ਹਾਂ। ਕਦੇ ਵੀ ਭੁੱਲ ਕੇ ਇੱਦਾਂ ਦੀ ਗਲਤੀ ਕਿਸੇ ਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਆਪਣਾ ਪਰਿਵਾਰ ਆਪਣਾ ਹੀ ਹੁੰਦਾ ਤੇ ਆਪਣੇ ਪਰਿਵਾਰ ਤੋਂ ਬਿਨਾਂ ਦੂਜਾ ਕੋਈ ਨਹੀਂ ਪੁੱਛਦਾ। ਮੇਰੇ ਤੋਂ ਆਪਣਾ ਘਰ ਨਹੀਂ ਵਸਾਇਆ ਗਿਆ, ਮੈਂ ਬਸ ਭਟਕ ਗਈ ਸੀ, ਜਿਸ ਕਰਕੇ ਅੱਜ ਮੈਂ ਰੁਲ ਰਹੀ ਹਾਂ, ਕਿਉਂਕਿ ਮਾਸੀ ਵੀ ਮੈਨੂੰ ਰੋਹਬ ਨਾਲ ਰੱਖਦੀ ਆ। ਜਦੋਂ ਮੈਂ ਮਾਸੀ ਨੂੰ ਮਾੜਾ ਜਿਹਾ ਵੀ ਕੰਮ ਨੂੰ ਜਵਾਬ ਦੇ ਦਿੰਦੀ ਹਾਂ ਤਾਂ ਮਾਸੀ ਮੈਨੂੰ ਮਿਹਣਾ ਮਾਰ ਦਿੰਦੀ ਆ। ਮੇਰੇ ਕੋਲੇ ਹੁਣ ਉਹਦੀਆਂ ਗੱਲਾਂ ਸੁਣਨ ਤੋਂ ਇਲਾਵਾ ਹੋਰ ਕੋਈ ਚਾਰਾ ਵੀ ਨਹੀਂ ਆ। ਮੈਨੂੰ ਉਹਦਾ ਸਾਰਾ ਰੋਹਬ ਵੀ ਸਹਿਣਾ ਪੈਂਦਾ ਤੇ ਸਾਰਾ ਦਿਨ ਉਹਦੇ ਘਰ ਦਾ ਕੰਮ ਵੀ ਕਰਨਾ ਪੈਂਦਾ ਆ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ 'ਚ ਜ਼ਰੂਰ ਦੱਸਣਾ। ਹੋਰ ਨਵੀਆਂ-ਨਵੀਆਂ stories ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਸਟੋਰੀ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ।